ਮੇਰੇ ਤੇ ਨਾ ਲਵ ਜਿਹਾਦ ਦਾ ਇਹਨਾਂ ਨੇ ਜਾਣ ਕੇ ਮੇਰੇ ਤੇ ਐਲੀਗੇਸ਼ਨ ਲਾਉਣ ਦੇ ਝੂਠਾ ਵਾ। ਇਹ ਕਹਿ ਰਹੇ ਕਿ ਪਾਸਟਰ ਨਿਰਮਲ ਨੇ ਵਿਆਹ ਕੀਤਾ ਵਾ, ਜਿਹਦੇ ਕਿ ਕੋਈ ਵੀ ਮੈਨੂੰ ਅਜੇ ਤੱਕ ਇਹਨਾਂ ਨੇ ਪ੍ਰੂਫ ਕੋਈ ਸਾਬਤ ਨਹੀਂ ਕਰ ਪਾਏ। ਉਹਨਾਂ ਨੇ ਸਰ ਮੇਰੇ ਉੱਤੇ ਹਮਲਾ ਕੀਤਾ ਵੀ ਪਾਸਟਰ ਨੂੰ ਕਹਿੰਦੇ ਲੱਭਣੇ ਤੇ ਉਹਨੂੰ ਵੱਢ ਕੇ ਜਾਣਾ, ਹਥਿਆਰਾਂ ਦੇ ਨਾਲ ਆਏ ਸੀ ਉਹ।
ਜਿਹੜਾ ਮੈਰਿਜ ਕੀਤੀ ਗਈ ਆ, ਉਹ ਇੱਕ ਹਿੰਦੂ ਰੀਤੀ ਦੇ ਮੰਦਰ ਦਾ ਏ, ਚਰਚ ਦੇ ਨਾਲ ਉਸ ਸਰਟੀਫਿਕੇਟ ਦਾ ਕੋਈ ਲੈਣ ਦੇਣ ਨਹੀਂ। ਇਸ ਪਾਸਟਰ ਦੇ ਉੱਤੇ ਨਹੀਂ ਬਲਕਿ ਪੂਰੇ ਮਸੀਹ ਸਮਾਜ ਨੂੰ ਬਦਨਾਮ ਕਰਨ ਦੇ ਲਈ ਇਹ ਕੰਮ ਕੀਤਾ ਜਾ ਰਿਹਾ।
ਸੋ ਮੇਰੇ ਸਾਥੀਓ, ਮੈਂ ਅੱਜ ਇਹ ਦੱਸਣਾ ਚਾਹੁੰਦਾ ਵਾਂ ਕਿ ਜੋ ਇਹ ਸਾਡੇ ਕੁਝ ਭਾਈ ਨੇ ਸੰਨੀ ਸੋਤਾ ਔਰ ਲੱਕੀ ਵੈਦ ਵੱਲੋਂ, ਔਰ ਜਿਹੜੇ ਇੱਕ ਲੜਕੀ ਦਾ ਪਿਤਾ ਹਰਜੀਤ ਸਿੰਘ ਆ, ਔਰ ਜਿਹੜੀ ਉਹ ਐਸਐਸਪੀ ਦਫ਼ਤਰ ਪਹੁੰਚ ਕੇ ਮੇਰੇ ਖਿਲਾਫ ਐਪਲੀਕੇਸ਼ਨ ਦੇ ਰਹੇ ਨੇ, ਜੋ ਕਿ ਸਰਾਸਰ ਝੂਠ ਆ। ਜੋ ਲਵ ਜਿਹਾਦ ਦਾ ਇਹਨਾਂ ਨੇ ਮੇਰੇ ਉੱਤੇ ਐਲੀਗੇਸ਼ਨ ਲਾਇਆ ਵਾ, ਉਹ ਬਿਲਕੁਲ ਝੂਠ ਆ। ਮੈਂ ਕੋਈ ਵਿਆਹ ਨਹੀਂ ਕੀਤਾ ਕਿਸੇ ਦਾ ਤੇ ਨਾ ਹੀ ਮੈਂ ਇਹੋ ਜਿਹੇ ਮਾੜੇ ਕੰਮਾਂ 'ਚ ਕਿਸੇ ਦਾ ਸਾਥ ਦਿੰਦਾ ਵਾਂ। ਸਾਡੇ ਚਰਚ ਵਿੱਚ ਬਹੁਤ ਸਾਰੇ ਲੋਕ ਆਉਂਦੇ ਆ, ਬਹੁਤ ਸਾਰੇ ਲੋਕ ਜਾਂਦੇ ਆ, ਤੇ ਬਾਕੀ ਅਸੀਂ ਇਹ ਸਾਡੇ ਸਾਨੂੰ ਕੋਈ ਪਤਾ ਨਹੀਂ ਸਾਡੇ ਚਰਚ ਤੋਂ ਬਾਹਰ ਜਾ ਕੇ ਕੌਣ ਕੀ ਕਰਦਾ ਵਾ। ਤੋ ਇਸ ਕਰਕੇ ਇਹ ਜੋ ਵੀ ਮੇਰੇ ਤੇ ਐਲੀਗੇਸ਼ਨ ਲਾਏ ਨੇ, ਇਹ ਬਿਲਕੁਲ ਝੂਠ ਲਾਏ ਨੇ, ਤੇ ਮੈਂ ਕਾਨੂੰਨ ਨੂੰ ਬੇਨਤੀ ਕਰਦਾ ਵਾਂ, ਪ੍ਰਸ਼ਾਸਨ ਨੂੰ, ਕਿ ਮੈਨੂੰ ਨਿਆਂ ਦਿਵਾਇਆ ਜਾਵੇ। ਔਰ ਅੱਜ ਮੈਂ ਜਿਹੜੀ ਐਪਲੀਕੇਸ਼ਨ ਆ ਐਸਐਸਪੀ ਸਾਹਿਬ ਨੂੰ ਦੇਣ ਲਈ ਜਾ ਰਿਹਾ ਹਾਂ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜੈ ਮਸੀਹ ਦੀ। ਤੇ ਹਮਲੇ ਵੀ
ਹਾਂਜੀ ਸਰ, ਕੀ ਮਾਮਲਾ ਸਾਰਾ ਇਹਨਾਂ ਦਾ ਜੀ?
ਤੇ
ਹੁਣ ਕਰ ਦੋ ਲਾਲੀ, ਲਾਲੀ ਮਾੜਾ ਸਾਈਡ ਤੇ ਜਾਓ, ਹੁਣ ਬੋਲਿਓ।
ਸੱਤ ਤਰੀਕ ਨੂੰ ਸ਼ਾਮ ਨੂੰ ਹਮਲਾ ਕੀਤਾ।
ਦੱਸੋ ਕਿਹੜੀ ਜਗ੍ਹਾ ਚਰਚ ਆ?
ਇਹ ਇੱਕ ਚਿੰਤਕੋਟ ਦੇ ਲਵ ਜਿਹਾਦ ਨੂੰ ਲੈ ਕੇ ਮਾਮਲਾ ਜਿਹੜਾ ਝੂਠਾ ਇਹਨਾਂ ਨੇ ਇਸ ਪਾਸਟਰ ਦੇ ਉੱਤੇ ਦੋਸ਼ ਲਾਇਆ ਹੈ, ਜਿਹੜਾ ਸਰਾਸਰ ਗਲਤ ਆ, ਅਤੇ ਇਹ ਮੈਂ ਸਮਝਦਾ ਹਾਂ ਕਿ ਇਹ ਧਰਮ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ, ਕਿਉਂਕਿ ਚਰਚ ਦੇ ਉੱਤੇ
ਮੇਰਾ ਨਾਮ ਜੀ ਪਾਦਰੀ ਨਿਰਮਲ ਸਿੰਘ ਆ।
ਕਿੱਥੋਂ ਰਹੇ ਹੋ?
ਮੈਂ ਪਿੰਡ ਚਿੰਤਕੋਟ ਚਰਚ ਦਾ ਮੁਖੀਆ ਵਾਂ।
ਕੀ ਮਾਮਲਾ ਤੁਹਾਨੂੰ ਸਾਰੇ ਇਕੱਠੇ ਹੋਣਾ ਪਿਆ?
ਮਾਮਲਾ ਇਹ ਹੈ ਜੀ ਵੀ ਮੇਰੇ ਤੇ ਨਾ ਲਵ ਜਿਹਾਦ ਦਾ ਇਹਨਾਂ ਨੇ ਜਾਣ ਕੇ ਮੇਰੇ ਤੇ ਐਲੀਗੇਸ਼ਨ ਲਾਉਣ ਦੇ ਝੂਠਾ ਵਾ। ਇਹ ਕਹਿ ਰਹੇ ਕਿ ਪਾਸਟਰ ਨਿਰਮਲ ਨੇ ਵਿਆਹ ਕੀਤਾ ਵਾ, ਜਿਹਦੇ ਕਿ ਕੋਈ ਵੀ ਮੈਨੂੰ ਅਜੇ ਤੱਕ ਇਹਨਾਂ ਨੇ ਪ੍ਰੂਫ ਕੋਈ ਸਾਬਤ ਨਹੀਂ ਕਰ ਪਾਏ ਤੇ ਨਾ ਹੀ ਇਹਨਾਂ ਕੋਲ ਸਾਬਤ ਹੋਣਾ ਵਾ, ਕਿਉਂਕਿ ਮੈਂ ਕੋਈ ਪ੍ਰੂਫ ਮਤਲਬ ਕਿ ਹੈ ਹੀ ਨਹੀਂ ਆ, ਮੈਂ ਕੋਈ ਦਿੱਤਾ ਹੀ ਨਹੀਂ ਕਿਸੇ ਨੂੰ। ਤੇ ਇਸ ਕਰਕੇ ਉਹਨਾਂ ਨੇ ਮਤਲਬ ਝੂਠਾ ਐਲੀਗੇਸ਼ਨ ਮੇਰੇ ਤੇ ਲਾਇਆ ਵਾ।
ਕੌਣ ਹੈ ਸਾਡਾ?
ਤੇ ਇਹ ਲਾਉਣ ਵਾਲੇ ਇੱਕ ਲੱਕੀ ਆ ਤੇ ਇੱਕ ਸਨੀ ਨਾਮ ਦਾ ਸਨੀ ਸੋਤਾ ਤੇ ਨਾਲ ਉਹਨਾਂ ਦੇ ਹੋਰ ਸਾਥੀ ਆ। ਤੇ ਸੱਤ ਤਰੀਕ ਨੂੰ ਇਹਨਾਂ ਨੇ ਸਾਡੇ ਚਰਚ ਉੱਤੇ ਹਮਲਾ ਵੀ ਕੀਤਾ ਸ਼ਾਮ ਨੂੰ ਸਾਢੇ ਪੰਜ ਵਜੇ, ਤੇ ਸਾਡੀ ਸੰਗਤ ਸਾਰੀ ਨੇ ਆ ਸਾਰੇ ਮੇਰੇ ਸਾਥੀ ਜਿੰਨੇ ਆ ਇਹਨਾਂ ਨੇ ਮਿਲ ਕੇ ਉਹਨਾਂ ਦਾ ਸਾਹਮਣਾ ਕੀਤਾ, ਫਿਰ ਉੱਥੋਂ ਭੱਜੇ ਨੇ। ਉਸੇ ਦਿਨ ਸੇਮ ਹੀ ਮੈਂ ਥਾਣੇ ਘਰਿੰਡੇ ਐਪਲੀਕੇਸ਼ਨ ਵੀ ਦਿੱਤੀ ਆ।
ਕਿਸ ਚੀਜ਼ ਦਾ ਹਮਲਾ ਕੀਤਾ?
ਉਹਨਾਂ ਨੇ ਸਰ ਮੇਰੇ ਉੱਤੇ ਹਮਲਾ ਕੀਤਾ ਵੀ ਪਾਸਟਰ ਨੂੰ ਕਹਿੰਦੇ ਲੱਭਣੇ ਤੇ ਉਹਨੂੰ ਵੱਢ ਕੇ ਜਾਣਾ, ਹਥਿਆਰਾਂ ਦੇ ਨਾਲ ਆਏ ਸੀ ਉਹ।
ਕਿਉਂ ਇਲਜ਼ਾਮ
ਤੇ ਉਹਦੇ ਨਾਲ ਇੱਕ ਆਇਆ ਸੀ ਬਾਬਾ ਟੀਟਾ ਤੇ ਇੱਕ ਆਇਆ ਸੀਗਾ ਲੜਕੀ ਦਾ ਭਰਾ ਸੰਨੀ ਤੇ ਉਹਦਾ ਪਿਓ ਹਰਜੀਤ, ਤੇ ਨਾਲ ਹੋਰ ਅਣਪਛਾਤੇ ਬੰਦੇ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਆ, ਤੇ ਇੱਕ ਕੋਈ ਸਾਈਂ ਨਾਮ ਦੱਸਦੇ ਆ। ਇਹ ਸਾਰੇ ਇਕੱਠੇ ਹੋ ਕੇ ਆਏ ਆ।
ਕੋਈ ਤੁਹਾਡਾ ਤੇ ਕੀ ਇਲਜ਼ਾਮ ਲਾ ਰਹੇ, ਤੁਹਾਡਾ ਕੋਈ ਰੋਲ ਹੈ ਵਿੱਚ ਕੋਈ?
ਨਾ ਜੀ ਨਾ, ਮੇਰਾ ਕੋਈ ਰੋਲ ਨਹੀਂ ਜੀ। ਮੈਂ ਕਹਿੰਦਾ ਸਾਬਤ ਕਰ ਦਿਓ ਸਰ, ਮੇਰਾ ਕੋਈ ਰੋਲ ਨਹੀਂ ਇਹਦੇ 'ਚ ਹੈਗਾ।
ਕਿਉਂ ਇਲਜ਼ਾਮ ਲਾਏ ਜਾ ਰਹੇ, ਕੀ ਰੰਜਿਸ਼ ਹੈ?
ਸਰ ਉਹ ਮੇਰੇ ਨਾ ਇਹ ਕੁਝ ਸਾਲਾਂ ਤੋਂ ਉਹਨਾਂ ਦੀ ਮ- ਮੰਮੀ, ਮਤਲਬ ਉਹਨਾਂ ਦਾ ਪਰਿਵਾਰ ਮੇਰੇ ਕੋਲ ਚਰਚ ਆਉਂਦੇ ਆ। ਹੁਣ ਲੜਕਾ ਅਹ, ਲੜਕੀ ਲੈ ਗਿਆ ਵਾ, ਉਹ ਵੀ ਨਾਬਾਲਗ ਹੈਗੇ ਆ। ਨਾਬਾਲਗ ਹੋਣ ਨਾ ਨਾਬਾਲਗ ਹੋਣ, ਮੈਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਚਰਚ ਆਉਂਦੇ ਸੀ ਦੋਵੇਂ ਜਣੇ?
ਹਾਂ, ਨਹੀਂ, ਉਹ ਲੜਕਾ ਇਕੱਲਾ, ਲੜਕੀ ਨੂੰ ਮੈਂ ਜਾਣਦਾ ਹੀ ਨਹੀਂ, ਉਹਦੇ ਪਰਿਵਾਰ ਨੂੰ ਮੈਂ ਜਾਣਦਾ ਨਹੀਂ, ਮੈਂ ਵੇਖਿਆ ਨਹੀਂ ਕਦੀ।
ਬਾਲਗ ਹੈਗੇ।
ਤੇ ਲੜਕਾ ਕਦੀ ਲੜਕਾ ਇਕੱਲਾ ਆਉਂਦਾ ਸੀ ਆਪਣੀ ਮੰਮੀ ਆਉਣਾ ਨਾਲ, ਪਰ ਪੂਰਾ ਪਰਿਵਾਰ ਆਉਂਦਾ ਤੇ ਸੱਤ ਅੱਠ ਫੈਮਲੀਆਂ ਆਉਂਦੀਆਂ ਪਿੰਡ ਦੇ ਬੰਦੇ ਵਿੱਚੋਂ। ਤੇ ਹੁਣ ਬਾਹਰ ਜਾ ਕੇ ਚਰਚ ਤੋਂ ਬਾਹਰ ਲੋਕੀ ਕੀ ਕਰਦੇ ਆ, ਇਹ ਤਾਂ ਸਰ ਕੋਈ ਵੀ ਮੈਂ ਮੇਰੀ ਕਿਸੇ ਦੀ ਗਾਰੰਟੀ ਨਹੀਂ ਆ।
ਤੁਹਾਡੇ ਤੇ ਕੀ ਇਲਜ਼ਾਮ ਲਾਏ?
ਮੇਰੇ ਤੇ ਇਲਜ਼ਾਮ ਲਾਇਆ ਵੀ ਵਿਆਹ ਇਹਨੇ ਕੀਤਾ ਵਾ, ਹਾਲਾਂਕਿ ਕੋਈ ਪ੍ਰੂਫ ਨਹੀਂ ਆ ਉਹਨਾਂ ਕੋਲ। ਮੇਰਾ ਕੋਈ ਸਾਈਨ ਦਿਖਾ ਦਿਓ, ਮੇਰੀ ਕੋਈ ਮੋਹਰ ਦਿਖਾ ਦਿਓ, ਮੇਰੇ ਕੋਲ ਨਿਕਾਹ ਦਾ ਸਰਟੀਫਿਕੇਟ ਦਿਖਾ ਦਿਓ, ਜੋ ਬਣਦੀ ਕਾਨੂੰਨੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਕੀ ਲੱਗਦਾ ਨਹੀਂ ਵੀ ਪਾਸਟਰ ਇੱਕ ਬੜਾ ਪਵਿੱਤਰ ਸ਼ਬਦ ਆ, ਲੋਕ ਵਿਸ਼ਵਾਸ ਕਰਦੇ ਆ ਤੁਹਾਡੇ ਤੇ ਚੀਜ਼ ਨੂੰ ਲੈ ਕੇ, ਪਰ ਇਸ ਤਰ੍ਹਾਂ ਦਾ ਇਲਜ਼ਾਮ ਲੱਗਣਾ ਕਿੰਨਾ ਚੰਗਾ ਸਮਝਦੇ ਹੋ?
ਇਹ ਸਰ ਬੜੀ ਵੱਡੀ ਨਮੋਸ਼ੀ ਦੀ ਗੱਲ ਹੈ ਜੀ। ਇਹਨਾਂ ਨੇ ਨਜਾਇਜ਼ ਇਲਜ਼ਾਮ ਲਾਇਆ। ਮੈਂ ਮੈਂ ਇਹਦੇ ਤੇ ਜਿਨ੍ਹਾਂ ਦੇ ਲੋਕ ਖੜੇ ਆ, ਇਹਨਾਂ ਨੇ ਲ- ਲ- ਇਲਜ਼ਾਮ ਲਾਏ ਆ, ਉਹਨਾਂ ਤੇ ਮੈਂ ਕਾਨੂੰਨੀ ਕਾਰਵਾਈ ਕਰਾਂਗਾ। ਮੈਂ ਕੋਰਟ ਦਾ ਦਰਵਾਜ਼ਾ ਖੜਕਾਵਾਂਗਾ ਜੀ।
ਅੱਜ ਕਿੱਥੇ ਚਲੇ ਜੀ ਇਕੱਠੇ ਹੋ ਕੇ?
ਅੱਜ ਅਸੀਂ ਵੱਡੇ ਅਫਸਰਾਂ ਨੂੰ ਮਿਲਣ ਚੱਲੇ ਹਾਂ, ਐਸਐਸਪੀ ਸਾਹਿਬ ਨੂੰ, ਤੇ ਜੋ ਵੀ ਹੋਰ ਅਫਸਰ ਮੌਕੇ ਤੇ ਮਿਲਣਗੇ ਅਸੀਂ ਉਹਨਾਂ ਨਾਲ ਮਿਲ ਕੇ ਆਪਣਾ ਸਪਸ਼ਟੀਕਰਨ ਦੇਵਾਂਗੇ ਜੀ ਵੀ ਅਸੀਂ ਸਾਡਾ ਝੂਠਾ ਇਲਜ਼ਾਮ ਲੱਗਣ ਡਿਆ, ਸਾਡੇ ਝੂਠੇ ਦੋਸ਼ ਲੱਗ ਰਹੇ।
ਜੇਕਰ ਨਹੀਂ ਸੁਣਵਾਈ ਹੁੰਦੀ ਫਿਰ?
ਹਾਂਜੀ,
ਜੇਕਰ ਨਹੀਂ ਸੁਣਵਾਈ ਹੁੰਦੀ ਤਾਂ ਫਿਰ?
ਜੇ ਨਹੀਂ ਜੇ ਸੁਣਵਾਈ ਨਹੀਂ ਹੁੰਦੀ ਤੇ ਫਿਰ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਸਰ, ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਡੇ ਕੋਲ ਹੋਏਗਾ ਅਸੀਂ ਕਰਾਂਗੇ।
ਫਿਰ ਆਲਾ ਅਫਸਰਾਂ ਦੇ ਜਾਵਾਂਗੇ। ਮੇਰਾ ਨਾਮ ਬਿਸ਼ਪ ਐਲਮ ਸਹੋਤਰਾ ਹੈ।
ਕਿੱਥੇ ਰਹਿੰਦੇ?
ਅ, ਮੈਂ ਇਸ ਏਰੀਏ ਦੇ ਵਿੱਚ ਰਹਿਣਾ।
ਕਿਹੜਾ ਏਰੀਆ?
ਅ, ਨਵੀਂ ਆਬਾਦੀ, ਫਤਿਹਗੜ੍ਹ ਚੂੜੀਆਂ ਰੋਡ।
ਅੱਜ ਸਾਰੇ ਇਕੱਠੇ ਹੋਏ ਭਾਈਚਾਰਾ, ਕੀ ਕਾਰਨ ਕੀ ਹੈ?
ਅ, ਇਸ ਪਾਸਟਰ ਦੇ ਉੱਤੇ ਇੱਕ ਗਲਤ ਦੋਸ਼ ਲਗਾਇਆ ਜਾ ਰਿਹਾ ਹੈ। ਅਸੀਂ ਸਰਟੀਫਿਕੇਟ ਨੂੰ ਵੇਖਿਆ ਹੈ, ਜਿਹੜਾ ਮੈਰਿਜ ਕੀਤੀ ਗਈ ਆ ਉਹ ਇੱਕ ਅ, ਹਿੰਦੂ ਰੀਤੀ ਦੇ ਮੰਦਰ ਦਾ ਹੈ। ਚਰਚ ਦੇ ਨਾਲ ਉਸ ਸਰਟੀਫਿਕੇਟ ਦਾ ਕੋਈ ਲੈਣ ਦੇਣ ਨਹੀਂ।
ਫਿਰ ਇਲਜ਼ਾਮ ਕਿਉਂ ਲਗਾਏ ਜਾ ਰਹੇ ਪਾਸਟਰ ਸਾਹਿਬ ਤੇ?
ਇਲਜ਼ਾਮ ਮੈਂ ਸਮਝਦਾ ਹਾਂ ਕਿ ਇਸ ਪਾਸਟਰ ਦੇ ਉੱਤੇ ਨਹੀਂ ਬਲਕਿ ਪੂਰੇ ਮਸੀਹ ਸਮਾਜ ਨੂੰ ਬਦਨਾਮ ਕਰਨ ਦੇ ਲਈ ਇਹ ਕੰਮ ਕੀਤਾ ਜਾ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਾਂਗੇ ਅਸੀਂ। ਹੁਣ ਵੀ ਅਸੀਂ ਐਸਐਸਪੀ ਕੋ ਜਾਵਾਂਗੇ, ਜੇ ਨਹੀਂ ਮਿਲਿਆ ਸੀਪੀ ਸਾਹਿਬ ਕੋ ਜਾਵਾਂਗੇ। ਅਸੀਂ ਜਿਹੜੇ ਦੋਸ਼ ਲਗਾ ਰਹੇ ਨੇ ਉਹਨਾਂ ਵਿਰੁੱਧ ਕ- ਅ, ਕਾਨੂੰਨੀ ਕਾਰਵਾਈ ਦੀ ਵੀ ਮੰਗ ਕਰਾਂਗੇ ਅਤੇ ਆਪਣੇ ਪਾਸਟਰ ਨੂੰ ਬੇਗੁਨਾਹ ਸਾਬਤ ਕਰਾਂਗੇ ਤੇ ਇਨਸਾਫ ਦੀ ਮੰਗ ਕਰਾਂਗੇ।